ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਬਿਲਕੁਲ ਜੀ।
ਕਲਾ ਵਿੱਚ ਰੱਖੇ।
ਜਿੱਦਾਂ ਕਿ ਸਾਡੇ ਵੀਰਾਂ ਭੈਣਾਂ ਨੂੰ ਪਤਾ ਹੈ ਜੀ ਕਿ ਕਸ਼ਮੀਰ ਦੇ ਵਿੱਚ ਕੀ ਮਾਹੌਲ ਚੱਲ ਰਿਹਾ, ਕੀ ਸਿਲਸਿਲਾ ਚੱਲ ਰਿਹਾ, ਉਹਦੇ ਰਿਲੇਟਡ ਹੀ ਜੀ ਆਪਾਂ ਇੱਕ ਵੀਡੀਓ ਵੇਖਣ ਜਾ ਰਹੇ ਹਾਂ ਜੀ।
ਬਿਲਕੁਲ।
ਪੰਜਾਬ ਵਿੱਚ ਕਸ਼ਮੀਰੀ ਕੁੜੀ ਦੇ ਉੱਤੇ ਹਮਲਾ ਹੋਇਆ ਹੈ ਤੇ ਨੌਜਵਾਨ ਨੇ ਮੌਕਫ ਇਖਤਿਆਰ ਕੀਤਾ ਹੈ ਤੇ ਇਹ ਉਹਨੂੰ ਆਖਿਆ ਕਿ ਇਹ ਭੈਣ ਜਿਹੜੀ ਕੁੜੀ ਹੈ ਨਾ, ਇਹ ਸਾਡੀ ਭੈਣ ਹੈ।
ਹਾਂਜੀ, ਬਿਲਕੁਲ।
ਤੇ ਵੇਖਦੇ ਹਾਂ ਜੀ ਪਹਿਲੇ ਆਪਾਂ ਇਹ ਵੀਡੀਓ ਤੇ ਫਿਰ ਬਾਕੀ ਗੱਲਬਾਤ ਜਿਹੜੀ ਹੈ ਉਹ ਬਾਅਦ ਵਿੱਚ ਕਰਦੇ ਹਾਂ, ਤੇ ਪਹਿਲੇ ਵੀਡੀਓ ਵੇਖ ਲਈਏ, ਫਿਰ ਗੱਲਬਾਤ ਕਰਦੇ ਹਾਂ।
ਉਸ ਤੋਂ ਬਾਅਦ ਉੱਥੇ ਮੁੰਡੇ ਉਹਨੂੰ ਆਉਂਦੇ ਨੇ ਤਿੰਨ ਚਾਰ ਮੋਟਰਸਾਈਕਲ ਤੇ ਬੈਠੇ ਹੋਏ, ਉਹਨੂੰ ਕਹਿੰਦੇ, ਕਿਉਂਕਿ ਕਸ਼ਮੀਰੀਆਂ ਦਾ ਇੱਕ ਹੈਗਾ ਉਹ ਪਾਇਆ ਹੁੰਦਾ, ਤੇ ਉਹਨੂੰ ਕਹਿੰਦੇ ਕਿ ਤੂੰ ਆਤੰਕਵਾਦੀ ਹੈ। ਉਹਨੇ ਕਿਹਾ ਕਿ ਮੇਰਾ ਵੀ ਉਤਨਾ ਹੀ ਦਿਲ ਦੁਖਾ ਹੈ ਜਿਤਨਾ ਆਪਕਾ ਦੁਖਾ ਹੈ, ਮੈਂ ਕੈਸੇ ਆਤੰਕਵਾਦੀ ਹੂੰ? ਇਹਨਾਂ ਘਟੀਆ ਅਨਸਰਾਂ ਨੇ ਉਹਨੂੰ ਸੜਕ ਦੇ ਉੱਤੇ ਦੜਾਇਆ ਤੇ ਉਹਨੂੰ ਕਿਹਾ ਕਿ ਤੂੰ ਕਸ਼ਮੀਰ ਚੱਲ ਜਾ, ਤੂੰ ਪਾਕਿਸਤਾਨ ਚੱਲ ਜਾ।
किया था हमारे पे लोकल्स ने हमला किया था, मार रहे थे, गालियाँ दे रहे थे। तो यूनिवर्सिटी से हम कैसे भी जान बचा के आ गए, तुम लोग टेररिस्ट हो वगैरह। तो मेरी दोस्त भी थी वहाँ पे, हम लोग डर गए। हमने उनको इतना बोला कि हम लोगों ने क्या किया, जिन्होंने किया उनसे जाके पूछो। ये बात हमने की, उन्होंने मेरी फ्रेंड के बाल पकड़े, उसका हाथ मरोड़ा और गालियाँ देने लग गए।
ਮੇਰੀ ਭੈਣ ਦੇ ਨਾਲ ਜੋ ਮੈਂ ਸਗੀ ਭੈਣ ਮੰਨ ਕੇ ਕਰਿਆ, ਜੋ ਹੁਣ ਇਹਦੇ ਵੱਲ ਕੋਈ ਅੱਖ ਵੀ ਚੱਕੂਗਾ ਫਿਰ ਉਹਦੀਆਂ ਤਾਂ ਅੱਖਾਂ ਹੀ ਕੱਢਾਂਗੇ ਪੰਜਾਬ ਦੀ ਧਰਤੀ ਤੇ। ਕਿ ਮਰਾਠੀ, ਪੰਜਾਬੀ, ਗੁਜਰਾਤੀ, ਕੀ ਇਹ ਭਾਰਤ ਨਹੀਂ? ਇਹ ਜੇ ਭਾਰਤ ਇਹ ਹੈਗਾ ਆ, ਫਿਰ ਭਾਰਤ ਦੇਸ਼ ਦੇ ਵਿੱਚ ਇਹ ਕਿੱਥੋਂ ਗੰਦੇ ਕੀਟਾਣੂ ਪੈਦਾ ਹੋ ਗਏ ਜਿਹੜੀ ਸਾਡੀ ਧੀਆਂ ਨੂੰ ਚੱਲਦੀਆਂ ਨੂੰ ਕਹਿਣਗੇ ਕਿ ਤੁਸੀਂ ਤਾਂ ਚੱਲ ਜਾਓ ਆਪਣੇ ਦੇਸ਼ ਤੋਂ। ਤੇ ਉਹ ਸਾਡੀਆਂ ਮਹਿਮਾਨ ਨੇ ਪੰਜਾਬ ਦੀਆਂ, ਤੇ ਪੰਜਾਬ ਮਹਿਮਾਨ ਨਵਾਜੀ 'ਚ ਪਹਿਲੇ ਨੰਬਰ ਤੇ ਗਿਣਿਆ ਜਾਂਦਾ। ਤੇ ਯਾਰ ਉਹ ਸਾਡੀ ਧੀ ਭੈਣ ਨੂੰ ਵੀਹ ਇੱਕੀ ਸਾਲ ਦੀ ਕੁੜੀ ਨੂੰ ਸ਼ਰਮ ਹੈ ਸਾਰੇ ਲੀਡਰਾਂ ਤੇ ਜਿਹੜਾ ਬੋਲਿਆ ਨਹੀਂ ਬਈ। ਯਾਰ ਸਾਡੇ ਮੂਹਰੇ ਕਿਸੇ ਸਿਰ ਤੋਂ ਚੁੰਨੀ ਲਾਹੀ ਗਈ ਹੋਵੇ, ਇਹ ਤਾਂ ਫਿਰ ਖੂਨ ਨਹੀਂ, ਫਿਰ ਪਾਣੀ ਦੌੜਦਾ, ਤੇ ਪਾਣੀ ਤੇ ਖੂਨ ਕਦੇ ਇਕੱਠਿਆਂ ਨਹੀਂ ਦੌੜ ਸਕਦੇ ਇੱਕ ਸਰੀਰ 'ਚ। ਸਾਡੇ ਸਰੀਰ 'ਚ ਖੂਨ ਦੌੜਦਾ ਸਭ। ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦੇ ਨਾਲ ਬਿਠਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਪੰਜਾਬ ਪੱਬਾਂ ਭਾਰ ਔਨ ਹਾਈ ਅਲਰਟ ਹੈ ਇਸ ਟੈਰਰਿਜ਼ਮ ਤੋਂ ਬਾਅਦ। ਤਾਂ ਸਭ ਸਭ ਤੋਂ ਅਖੀਰਲੀ ਸ਼੍ਰੇਣੀ 'ਚ ਵਿਦਿਆਰਥੀ ਆਉਂਦਾ, ਸਭ ਤੋਂ ਕੋਮਲ, ਤੇ ਅਸੀਂ ਉਹ ਬੂਟੇ ਆ ਜਿਹੜੇ ਹਾਲੇ ਉੱਗ ਰਹੇ ਆ। ਸਭ ਤੋਂ ਪਹਿਲਾਂ ਅਟੈਕ ਵਿਦਿਆਰਥੀਆਂ ਤੇ ਹੋਇਆ। ਕੀ ਇਹ ਹਾਈ ਅਲਰਟ ਆ?
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕਸ਼ਮੀਰ ਦੇ ਵਿੱਚ ਜੋ ਹੋਇਆ ਸਭ ਨੂੰ ਪਤਾ ਹੈ, ਪਰ ਉਹ ਤਸਵੀਰਾਂ ਜਿੰਨੀਆਂ ਦਰਦਨਾਕ ਸੀਗੀਆਂ ਕਸ਼ਮੀਰ ਦੀਆਂ, ਜਦੋਂ ਲੋਕਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਉਹ ਤੋਂ ਵੀ ਦਰਦਨਾਕ ਇਹ ਆ ਕਿ ਅਸੀਂ ਨਫ਼ਰਤ ਦੇ ਵਿੱਚ ਪੂਰੀ ਤਰ੍ਹਾਂ ਭਿੱਜੇ ਪਏ ਹਾਂ।
ਕਸ਼ਮੀਰੀ ਵਿਦਿਆਰਥੀ ਜਿਹੜੇ ਪੰਜਾਬ ਦੇ ਵਿੱਚ ਪੜ੍ਹਨ ਆਏ, ਪੰਜਾਬ ਵਰਗੀ ਧਰਤੀ ਦੇ ਉੱਤੇ ਜੇ ਕਿਸੇ ਤੇ ਹਮਲਾ ਹੁੰਦਾ ਹੈ ਤਾਂ ਫਿਰ ਇਹ ਇੱਕ ਦਾ ਨਹੀਂ, ਸਾਡੇ ਸਾਰਿਆਂ ਦਾ ਫਰਜ਼ ਹੈ। ਪਰ ਫਰਜ਼ ਸਮਝਣ ਵਾਲਿਆਂ ਚੋਂ ਜਿਹੜੇ ਮੋਹਰੀ ਕਤਾਰ ਦੇ ਵਿੱਚ ਸੀ, ਉਹ ਸੀ ਈਸ਼ਰਪ੍ਰੀਤ ਸਿੰਘ, ਕਾਂਗਰਸ ਦੇ ਲੀਡਰ ਹੈ। ਮੌਕੇ ਤੇ ਪਹੁੰਚੇ ਉਸ ਕਸ਼ਮੀਰੀ ਕੁੜੀ ਦੇ ਕੋਲ ਜਿਸ ਕੁੜੀ ਦੇ ਨਾਲ ਬਦਤਮੀਜ਼ੀ ਹੋ ਰਹੀ ਸੀ, ਉਹਨੂੰ ਉਸ ਗੱਲ ਦੇ ਲਈ ਉਹਦੇ ਨਫ਼ਰਤ ਕੀਤੀ ਜਾ ਰਹੀ ਸੀ ਜਿਹ 'ਚ ਉਸ ਵਿਚਾਰੀ ਦਾ ਕਦੇ ਕੋਈ ਕਸੂਰ ਨਹੀਂ ਸੀ। ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਬਾਈ। ਸਤਿ ਸ਼੍ਰੀ ਅਕਾਲ, ਧੰਨਵਾਦ ਸਮਾਂ ਦੇਣ ਲਈ ਸਾਨੂੰ। ਇਹ ਜੀ ਕਿੱਥੋਂ ਦੀ ਘਟਨਾ ਸੀ, ਕੀ ਹੋਇਆ ਸੀ, ਇਹ ਸਾਰਾ ਪਹਿਲਾਂ ਐਕਸਪਲੇਨ ਕਰੋਗੇ ਕਿਉਂਕਿ ਇਸ ਤਾਂ ਤੁਹਾਡੀ ਉਹ ਵੀਡੀਓ ਦੇਖੀ।
ਤੁਹਾਡਾ ਵੀ ਧੰਨਵਾਦ ਬਾਈ। ਇਹ ਘਟਨਾ ਹੈਗੀ ਖਰੜ ਦੀ। ਇੱਕ ਭਾਰਤ ਦੇਸ਼ ਦੀ ਨਾਗਰਿਕ ਕੁੜੀ ਸੀਗੀ, ਛੱਡੋ ਕਸ਼ਮੀਰੀ, ਸਾਰਾ ਕੁਝ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਸੰਵਿਧਾਨ ਨੂੰ ਮੰਨਣ ਵਾਲੀ, ਟੈਕਸ ਪੇਅਰ ਇੱਕ ਕੁੜੀ ਸੀਗੀ। ਉਹ ਰਿਆਤ ਬਾਹਰਾ ਕਾਲਜ ਦੇ ਵਿੱਚ ਪੜ੍ਹਦੀ ਸੀ ਸੈਕਿੰਡ ਈਅਰ ਦੇ ਵਿੱਚ। ਜਦੋਂ ਸਾਡੇ ਦੇਸ਼ ਤੇ ਸਾਡੇ ਭਾਰਤ ਤੇ ਹਮਲਾ ਹੁੰਦਾ, ਉਹਦਾ ਵੀ ਓਨਾ ਕੁ ਦਿਲ ਦੁਖਿਆ ਜਿੰਨਾ ਹਰੇਕ ਭਾਰਤੀ ਦਾ ਦੁਖਿਆ ਹੋਣਾ। ਆਪਣੇ ਕਾਲਜ ਦੇ ਬਾਹਰ ਖੜੀ ਸੀ ਜਦੋਂ ਉਹ ਆਪਣਾ ਰਿਆਤ ਬਾਹਰਾ ਤੋਂ ਨਾ ਸ਼ਿਵਜੋਤ ਦਾ ਇੱਕ ਦੋ ਕਿਲੋਮੀਟਰ ਦਾ ਹੀ ਸਫ਼ਰ ਆ, ਸ਼ਿਵਜੋਤ ਦੇ ਵਿੱਚ ਰਹਿੰਦੀ ਆ ਉਹ, ਤੇ ਅਨੁਮਾਨ ਤੌਰ ਤੇ ਕਿ ਆਟੋ ਲੈ ਕੇ ਹੀ ਬੱਚੇ ਜਾਂਦੇ ਹੁੰਦੇ ਉੱਥੋਂ। ਤੇ ਆਟੋ ਦੇ ਵਿੱਚ ਜਦੋਂ ਉਹ ਬਹਿਣ ਲੱਗੀ, ਜੋ ਉਹਨੇ ਹੀ ਮੈਨੂੰ ਦੱਸਿਆ, ਉਹਦੀ ਹੀ ਵੀਡੀਓ ਇਹਦੇ ਵਿੱਚ ਹੈ, ਇਹ ਕੁਝ ਮੈਂ ਆਪਣਾ ਨਹੀਂ ਬਣਾ ਰਿਹਾ ਇਹ। ਉਸ ਤੋਂ ਬਾਅਦ ਉੱਥੇ ਮੁੰਡੇ ਉਹਨੂੰ ਆਉਂਦੇ ਨੇ ਤਿੰਨ ਚਾਰ ਮੋਟਰਸਾਈਕਲ ਤੇ ਬੈਠੇ ਹੋਏ, ਉਹਨੂੰ ਕਹਿੰਦੇ, ਕਿਉਂਕਿ ਕਸ਼ਮੀਰੀਆਂ ਦਾ ਇੱਕ ਹੈਗਾ ਉਹ ਪਾਇਆ ਹੁੰਦਾ, ਤੇ ਉਹਨੂੰ ਕਹਿੰਦੇ ਕਿ ਤੂੰ ਆਤੰਕਵਾਦੀ ਹੈ। ਉਹਨੇ ਕਿਹਾ ਕਿ ਮੇਰਾ ਵੀ ਉਤਨਾ ਹੀ ਦਿਲ ਦੁਖਾ ਹੈ ਜਿਤਨਾ ਆਪਕਾ ਦੁਖਾ ਹੈ, ਮੈਂ ਕੈਸੇ ਆਤੰਕਵਾਦੀ ਹੂੰ? ਐਗਜ਼ੈਕਟਲੀ ਇਹੀ ਸ਼ਬਦ। ਇਹਨਾਂ ਘਟੀਆ ਅਨਸਰਾਂ ਨੇ ਉਹਨੂੰ ਸੜਕ ਦੇ ਉੱਤੇ ਦੜਾਇਆ ਤੇ ਉਹਨੂੰ ਕਿਹਾ ਕਿ ਤੂੰ ਕਸ਼ਮੀਰ ਚੱਲ ਜਾ, ਤੂੰ ਪਾਕਿਸਤਾਨ ਚੱਲ ਜਾ। ਉਸ ਤੋਂ ਬਾਅਦ ਉਹ ਕੁੜੀ ਪੀਜੀ ਦੇ ਵਿੱਚ ਕੁੰਡੀ ਲਾ ਕੇ ਬਹਿ ਗਈ। ਮੈਂ ਕਿਉਂਕਿ ਉਸ ਕਾਲਜ ਦਾ ਪੁਰਾਣਾ ਵਿਦਿਆਰਥੀ ਸੀਗਾ, ਮੈਂ ਉੱਥੋਂ ਲਾਅ ਕਰੀ ਹੈ, ਤੇ ਉਸ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਹੈ ਕੁੜੀ ਨੇ ਕਿ ਮੇਰੇ ਨਾਲ ਇਹ ਹੋ ਰਿਹਾ, ਸਾਨੂੰ ਬਚਾ ਲਓ। ਮੇਰੇ ਬਾਈ ਰੋਂਗਟੇ ਖੜੇ ਹੋ ਗਏ ਕਿ ਪੰਜਾਬ ਦੀ ਧਰਤੀ, ਪੰਜਾਬ ਦੀ ਉਹ ਧਰਤੀ ਜਿੱਥੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ, ਇਹ ਸਾਡੇ ਬਾਬੇ ਨਾਨਕ ਦਾ ਫਲਸਫਾ ਬਈ। ਪੰਜਾਬ ਉਹ ਪੰਜਾਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤ ਸ਼ਹੀਦ ਕਰਾਤੇ ਹੋਣ, ਸਿਰਫ ਕਾਹਦੇ ਵਾਸਤੇ? ਇੱਕ ਵਿਚਾਰਧਾਰਾ ਬਚਾਉਣ ਵਾਸਤੇ। ਅਸੀਂ ਜਦ ਲੰਗਰ ਖਾਂਦੇ ਥੱਲੇ ਬਹਿ ਕੇ ਖਾਂਦੇ ਹਾਂ, ਕਿਉਂ? ਕਿਉਂਕਿ ਇੱਕ ਪੰਜਾਬ ਇਹੋ ਜਿਹਾ। ਜਦੋਂ ਮੈਂ ਵੀਡੀਓ ਦੇਖੀ ਬਾਈ, ਕੋਈ ਮੈਂ ਇੱਧਰ ਨਹੀਂ ਦੇਖਿਆ ਉੱਧਰ, ਮੈਂ ਸਿੱਧਾ ਉਹਦੇ ਕੋਲ ਜਾ ਕੇ ਪਹੁੰਚ ਗਿਆ। ਡਰੀ ਹੋਈ ਸੀਗੀ ਬਹੁਤ ਜ਼ਿਆਦਾ, ਜਿੰਨਾ ਕੁ ਮੇਰੇ ਤੋਂ ਹੁੰਦਾ ਸੀ ਬਾਈ, ਮੇਰੇ ਹੱਥ 'ਚ ਪ੍ਰਸ਼ਾਸਨ ਤਾਂ ਹੈ ਨੀਗਾ, ਮੇਰੇ ਹੱਥ 'ਚ ਸਹਾਨੁਭੂਤੀ ਹੈ, ਤੇ ਮੇਰੀ ਭੈਣ ਦੇ ਨਾਲ ਜੋ ਮੈਂ ਸਗੀ ਭੈਣ ਮੰਨ ਕੇ ਕਰਿਆ, ਜੋ ਹੁਣ ਇਹਦੇ ਵੱਲ ਕੋਈ ਅੱਖ ਵੀ ਚੱਕੂਗਾ ਫਿਰ ਉਹਦੀਆਂ ਤਾਂ ਅੱਖਾਂ ਹੀ ਕੱਢਾਂਗੇ ਪੰਜਾਬ ਦੀ ਧਰਤੀ ਤੇ। ਇਹ ਮੇਰੇ ਬਿਆਨ ਸੀਗੇ। ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਆਪਣੇ ਆਪ ਬਿਆਨ ਕਰਕੇ ਦੱਸ ਹੋਇਆ ਕੀ। ਬਾਈ ਜਿਹੜਾ ਉਹਦਾ ਬਿਆਨ ਉਹਨੇ ਕਰਿਆ ਨਾ, ਉਹ ਜਿਹਨੇ ਵੀ ਸੁਣਿਆ ਉਹਦੇ ਰੋਂਗਟੇ ਖੜੇ ਹੋ ਗਏ ਕਿ ਯਾਰ ਇਹ ਪੰਜਾਬ ਦੇ ਵਿੱਚ ਹੁੰਦਾ। ਹੁਣ ਮੈਨੂੰ ਇੱਕ ਗੱਲ ਦੱਸੋ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ, ਕੀ ਇਹ ਭਾਰਤ ਨਹੀਂ?
ਕਿ ਮਰਾਠੀ, ਪੰਜਾਬੀ, ਗੁਜਰਾਤੀ, ਕੀ ਇਹ ਭਾਰਤ ਨਹੀਂ? ਇਹ ਜੇ ਭਾਰਤ ਇਹ ਹੈਗਾ ਆ, ਫਿਰ ਭਾਰਤ ਦੇਸ਼ ਦੇ ਵਿੱਚ ਇਹ ਕਿੱਥੋਂ ਗੰਦੇ ਕੀਟਾਣੂ ਪੈਦਾ ਹੋ ਗਏ ਜਿਹੜੀ ਸਾਡੀ ਧੀਆਂ ਨੂੰ ਜਲਦੀਆਂ ਨੂੰ ਕਹਿਣਗੇ ਕਿ ਤੁਸੀਂ ਤਾਂ ਚੱਲ ਜਾਓ ਆਪਣੇ ਦੇਸ਼ ਤੋਂ? ਤੇ ਉਹ ਸਾਡੀਆਂ ਮਹਿਮਾਨ ਨੇ ਪੰਜਾਬ ਦੀਆਂ, ਤੇ ਪੰਜਾਬ ਮਹਿਮਾਨ ਨਵਾਜੀ 'ਚ ਪਹਿਲੇ ਨੰਬਰ ਤੇ ਗਿਣਿਆ ਜਾਂਦਾ। ਤੇ ਯਾਰ ਉਹ ਸਾਡੀ ਧੀ ਭੈਣ ਨੂੰ, ਵੀਹ ਇੱਕੀ ਸਾਲ ਦੀ ਕੁੜੀ ਨੂੰ ਸ਼ਰਮ ਹੈ ਸਾਰੇ ਲੀਡਰਾਂ ਤੇ ਜਿਹੜਾ ਬੋਲਿਆ ਨਹੀਂ ਬਾਈ। ਯਾਰ ਸਾਡੇ ਮੂਹਰੇ ਕਿਸੇ ਸਿਰ ਤੋਂ ਚੁੰਨੀ ਲਾਹੀ ਗਈ ਹੋਵੇ, ਇਹ ਤਾਂ ਫਿਰ ਖੂਨ ਨਹੀਂ, ਫਿਰ ਪਾਣੀ ਦੌੜਦਾ, ਤੇ ਪਾਣੀ ਤੇ ਖੂਨ ਕਦੇ ਇਕੱਠਿਆਂ ਨਹੀਂ ਦੌੜ ਸਕਦਾ ਇੱਕ ਸਰੀਰ 'ਚ। ਸਾਡੇ ਸਰੀਰ 'ਚ ਖੂਨ ਦੌੜਦਾ ਸਭ, ਕਈਆਂ ਦੇ ਸਰੀਰ 'ਚ ਪਾਣੀ ਹੋ ਸਕਦਾ ਹੈ। ਹੁਣ ਉਸ ਤੋਂ ਬਾਅਦ ਉਹ ਕੁੜੀ ਦੇ ਕੋਲ ਗਈ ਪੁਲਿਸ, ਐਸਪੀ ਗਿਆ, ਡੀ ਆਪਣਾ ਐਸਐਚਓ ਗਿਆ, ਕੁੜੀ ਨੂੰ ਕੋਲ ਖੜਾ ਕੇ ਕਹਿ ਰਹੇ ਜੀ ਸਾਨੂੰ ਬਹੁਤ ਸਹਾਨੁਭੂਤੀ ਹੈ। ਸਹਾਨੁਭੂਤੀ ਤਾਂ ਮੈਂ ਪ੍ਰਗਟ ਕਰਿਆ ਆ।
ਤੁਸੀਂ ਜਿਹੜਿਆਂ ਨੇ ਉਹ 'ਤੇ ਹਮਲਾ ਕਰਿਆ ਉਹਨਾਂ ਦੇ ਕੀ ਐਕਸ਼ਨ ਕਰ ਰਹੇ ਆ?
ਤੁਸੀਂ ਉਹਦੇ ਕੋਲ ਚਲੇ ਗਏ ਹੋ ਜਿਹੜਾ ਕਿ ਵਿਕਟਮ ਆ, ਜਿਹੜਾ ਕਿ ਅਪਰਾਧੀ ਆ, ਜਿਹੜਾ ਤੁਸੀਂ ਉਹਦੇ ਕੋਲ ਚਲੇ ਗਏ ਹੋ ਬਾਈ ਜਿਹਤੇ ਇਹ ਹੋਇਆ, ਤਸ਼ੱਦਦ ਹੋਈ ਆ। ਤੁਸੀਂ ਅਪਰਾਧੀਆਂ ਕੋਲ ਗਏ, ਅਪਰਾਧੀਆਂ ਨੂੰ ਫੜਿਆ? ਇਹ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ। ਉਹਨੂੰ ਤੁਸੀਂ ਕੁੜੀ ਨੂੰ ਨਾਲ ਖੜਾ ਕੇ ਇੱਕ ਬਿਆਨ ਦਵਾ ਰਹੇ ਹੋ ਕਿ ਮੈਂ ਸੇਫ ਮਹਿਸੂਸ ਕਰਦੀ ਹਾਂ। ਚਲੋ ਇੱਕ ਮੇਰੀ ਭੈਣ ਤਾਂ ਸੇਫ ਹੋ ਗਈ, ਬਾਕੀ ਦੇ ਜਿੰਨੇ ਬੱਚੇ ਸੀ ਉਹ ਇੱਕ ਪਰਚਾ ਹੋ ਜਾਂਦਾ।
ਪਰ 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 ਉਹਦੇ ਤੇ ਉਸ ਕੁੜੀ ਦੇ ਨਾਲ ਇੱਕ ਇੱਕ ਤਾਂ ਉਹਨੂੰ ਸੜਕ ਤੇ ਦੌੜਾਇਆ ਗਿਆ, ਇਹ ਕਿਹਾ ਗਿਆ ਵੀ ਤੂੰ ਪਾਕਿਸਤਾਨ ਚਲੀ ਜਾ, ਹੋਰ ਆ, ਤੂੰ ਅੱਤਵਾਦੀ ਆ, ਇੱਥੋਂ ਤੱਕ ਕਰਿਆ ਗਿਆ। ਸਹਿਮ ਦਾ ਮਾਹੌਲ ਪੈਦਾ ਕੀਤਾ ਗਿਆ ਕਿ ਭਾਈ ਤੇਰੇ ਨਾਲ ਕੁਛ ਵੀ, ਮਤਲਬ ਜੇ ਉਹ ਇੰਨੀ ਡਰੀ ਹੋਈ ਸੀ ਤਾਂ ਉਹਨੂੰ ਇਹੀ ਡਰ ਸੀ ਵੀ ਮੇਰੇ ਨਾਲ ਤਾਂ ਪੰਜਾਬ ਦੀ ਧਰਤੀ 'ਤੇ ਕੁਛ ਵੀ ਹੋ ਸਕਦਾ, ਜਦ ਕਿ ਅਸੀਂ ਤਾਂ ਇਹ ਕਹਿਣੇ ਆ ਹੁੱਬ ਕੇ ਵੀ ਭਾਈ ਇਹ ਸੇਫ ਆ ਇਹ ਧਰਤੀ।
ਯਾਰ ਮੈਂ ਨਾ ਬਾਈ ਹਾਲਾਤ ਮੈਂ ਵਿਗਾੜਨੇ ਨਹੀਂ ਚਾਹੁੰਦਾ ਸੀਗਾ, ਨਾ ਮੇਰੀ ਇਸ ਵੀਡੀਓ ਤੋਂ ਬਾਅਦ ਹਾਲਾਤ ਵਿਗੜਨਗੇ। ਇਹ ਪੁਲਿਸ ਦਾ ਦਾਅਵਾ ਹੈ ਇਹ।
ਬਹੁਤ ਵਧੀਆ ਵੀਡੀਓ ਸੀ ਬਾਈ ਤੇਰੇ, ਤੂੰ ਜ਼ਿੰਦਗੀ 'ਚ ਪਤਾ ਨਹੀਂ ਤੇਰੇ ਜੋ ਕੁਦਰਤ ਨੇ ਕੀ ਕਹਾਇਆ।
ਬਹੁਤ ਧੰਨਵਾਦ ਤੁਹਾਡਾ। ਪਰ ਇਹ ਜਿਹੜੇ ਜ਼ਮੀਰ ਤੋਂ ਬਿਨਾਂ ਵਾਲੇ ਲੋਕ ਨੇ ਨਾ, ਉਹ ਇੱਕ ਤੁਸੀਂ ਇਹ ਸੋਚੋ ਜੇ ਉਹ ਪੰਜਾਬ ਦੀ ਧਰਤੀ ਦੇ ਅੰਦਰ ਕੁੰਡੀ ਲਾ ਕੇ ਆਤਮ ਹੱਤਿਆ ਕਰ ਲੈਂਦੀ, ਅੱਜ ਪੰਜਾਬ ਕਿੱਥੇ ਮੂੰਹ ਦਿਖਾਉਂਦਾ? ਅੱਜ ਪੂਰੇ ਇੰਡੀਆ ਦੇ ਵਿੱਚ ਉਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਅੱਜ ਉਹ ਲੋਕੀ ਸਾਨੂੰ ਕਹਿ ਰਹੇ ਨੇ, ਨਾਲ ਇੱਕ ਨਿਹੰਗ ਜਥੇਬੰਦੀ, ਇੱਕ ਆਪਣਾ ਸਿੰਘ ਸਾਹਿਬ ਵੀ ਖੜੇ ਸੀਗੇ। ਅੱਜ ਸਾਰੇ ਪੰਜਾਬ ਦੀ ਕੀ ਛਵੀ ਗਈ ਹੈ ਕਿ ਹਾਂ ਬਈ ਪੰਜਾਬ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਹਾਲੇ ਵੀ ਬੋਲਣ ਵਾਲੇ ਲੋਕ ਨੇ, ਜਿੱਦਾਂ ਤੁਸੀਂ ਕਹਿ ਰਹੇ ਹੋ। ਪਰ ਜੇ ਉਹ ਅੰਦਰ ਉਸ ਕਮਰੇ ਦੇ ਵਿੱਚ ਉਹ ਸਾਹ ਘੁੱਟ ਕੇ ਮਰ ਜਾਂਦੀ, ਫਿਰ ਤਾਂ ਸਾਡੇ ਤੇ ਜੋ ਕਲੰਕ ਲੱਗਦੇ ਆ ਰਹੇ ਨੇ ਉਸ ਤੋਂ ਵੱਡਾ ਕਲੰਕ ਸਾਡੇ ਤੇ ਮੱਥੇ ਤੇ ਲੱਗ ਜਾਣਾ ਸੀਗਾ। ਯਾਰ ਉਹ ਅਸੀਂ ਇੰਨੇ ਜ਼ਿਆਦੇ ਨਪੁੰਸਕ ਹੋ ਗਏ ਕਿ ਇੱਕ ਧੀ ਭੈਣ ਦੀ ਇੱਜ਼ਤ ਨਾ ਬਚਾ ਸਕੀਏ।
ਇਹ ਫਿਰ ਸਾਡੇ ਵਾਸਤੇ ਫਿਰ ਜੀਣਾ ਮੌਤ ਇੱਕ ਬਰਾਬਰ ਹੋ ਜਾਂਦੀ ਹੈ ਜਦੋਂ ਇਹ ਜਿਹੀ ਚੀਜ਼ਾਂ ਦੇਖਦੇ ਨੇ। ਤਾਂ ਬਾਈ ਮੇਨ ਗੱਲ ਇਹ ਆ ਕਿ ਕਸ਼ਮੀਰੀ ਭਾਰਤ ਦਾ ਹਿੱਸਾ ਨਹੀਂ। ਜੇ ਪੰਜਾਬ ਨੂੰ ਸਾਰੇ ਭਾਰਤ ਦੇਸ਼ ਚੋਂ ਅੱਡ ਕਰਕੇ ਦਿਖਾਇਆ ਜਾਂਦਾ ਆ, ਉਹ ਤਾਂ ਹੀ ਦਿਖਾਇਆ ਜਾਂਦਾ ਕਿ ਸਾਹਿਬ ਕਿਉਂਕਿ ਅਸੀਂ ਹਮੇਸ਼ਾ ਬੋਲਦੇ ਹਾਂ।
ਅਸਲ 'ਚ ਬਾਈ ਇਹਦਾ ਕਾਰਨ ਵੀ ਇਹੀ ਆ ਵੀ ਇੱਕ ਪਾਸਾ ਦੇਖਿਆ ਜਾਂਦਾ ਗੱਲ ਦਾ, ਇੱਕ ਪਾਸਾ ਇਹ ਤਾਂ ਦੇਖ ਲਿਆ ਵੀ ਅਗਲਿਆਂ ਨੇ ਚੁਣ ਚੁਣ ਕੇ ਮਾਰੇ, ਤੇ ਜਿਹੜੇ ਜਿਹੜਿਆਂ ਨੇ ਬਚਾਏ ਆ, ਕੀ ਉਹਨਾਂ ਨੇ ਧਰਮ ਦੇਖਿਆ ਕਿਸੇ ਦਾ? ਬਚਾਉਣ ਵਾਲੇ ਵੀ ਤਾਂ ਉਸੇ ਕਸ਼ਮੀਰ ਦੇ ਲੋਕ ਸੀਗੇ ਨਾ, ਜਿਹੜੇ ਚਲੋ ਜਿਸ ਥਾਂ 'ਤੇ ਘਟਨਾ ਹੋਈ ਆ ਉਸ ਥਾਂ ਦੇ ਲੋਕਾਂ ਨੇ ਬਚਾਇਆ ਨਾ। ਦੁਸ਼ਮਣ ਦੇਸ਼ ਤਾਂ ਚਾਹੂਗਾ ਹੀ ਯਾਰ ਤੁਹਾਡਾ ਬੁਰਾ ਹੋਵੇ, ਪਰ ਅਸੀਂ ਤਾਂ ਆਪਦੇ ਦੁਸ਼ਮਣ ਆਪ ਬਣੇ ਬੈਠੇ ਆ ਯਾਰ, ਪਤਾ ਨਹੀਂ ਇਹ ਕਿਹੜੀ ਮੱਤ ਲੈ ਕੇ ਆਏ।
ਨਵਰੀਤ ਬਾਈ, ਉਹ ਕੋਈ ਕਸ਼ਮੀਰੀ ਸੀਗਾ ਜਿਹਨੇ ਉਹਦੀ ਬੰਦੂਕ ਫੜ ਲਈ ਸੀਗੀ, ਏ ਕੇ ਸੰਤਾਲੀ ਉਹਨੇ ਫੜ ਕੇ ਉਹਨੇ ਆਪਣੇ ਫੈਰ ਮਰਾ ਲਏ, ਪਰ ਜਿਹੜੇ ਪਰ ਉੱਥੇ ਦੇਖਣ ਆਏ ਸੀਗੇ, ਟੂਰਿਸਟ ਸੀਗੇ, ਉਹਨਾਂ ਨੂੰ ਭਜਾ, ਮਤਲਬ ਉਹਨਾਂ ਨੂੰ ਸਾਈਡ ਕਰਤਾ। ਤਾਂ ਉਹ ਵੀ ਕਸ਼ਮੀਰੀ ਸੀਗਾ, ਉਹ ਵੀ ਭਾਰਤ ਦੇਸ਼ ਦਾ ਹਿੱਸਾ ਆ। ਪਹਿਲੀ ਵਾਰ ਪਹਿਲੀ ਵਾਰ ਕਸ਼ਮੀਰ ਦੇ ਵਿੱਚ ਸਾਰੀ ਦੁਕਾਨਾਂ ਬੰਦ ਹੋਈਆਂ ਦੋ ਹਜ਼ਾਰ ਪੰਜ ਤੋਂ ਬਾਅਦ। ਇਹ ਰਿਕਾਰਡ ਕੱਢ ਕੇ ਦੇਖਿਓ। ਉਹ ਕਹਿੰਦੇ ਸਾਡੀ ਰੋਜੀ ਰੋਟੀ ਤੇ ਲੱਤ ਮਾਰੀ ਗਈ ਆ ਆਤੰਕਵਾਦੀਆਂ ਨੇ, ਜਿਹਨੇ ਕਰਿਆ ਸ਼ਰੇ ਬਾਜ਼ਾਰ ਨੰਗੇ ਕਰਕੇ ਗੋਲੀਆਂ ਨਾਲ ਭੁੰਨ ਦੋ।
ਹੂੰ
ਪਰ ਯਾਰ ਉਹ ਭਾਰਤ ਦੇਸ਼ ਦੇ ਨਾਗਰਿਕਾਂ ਦਾ ਕੀ ਕਸੂਰ ਆ? ਆਪਣੇ 'ਚ ਕਿਉਂ ਫਿੱਕ ਪਾਉਂਦੇ ਹੋ? ਫਿਰ ਕਹਿੰਦੇ ਆ ਕਿ ਜਦੋਂ ਅੱਤ ਹੋ ਜਾਂਦੀ ਹੈ ਫਿਰ ਤਾਂ ਇਹੋ ਜਿਹੀ ਵੀਡੀਓ ਸਾਹਮਣੇ ਆਉਣੀਆਂ ਹੀ ਨੇ।
ਹੂੰ
ਇਹ ਬਹੁਤ ਵੱਡਾ ਮੁੱਦਾ ਆ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਪਾੜ ਪਾਉਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਉਹ ਭਾਰਤ ਦੀ ਨਾਗਰਿਕ ਆ, ਇਹ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਬਾਈ।
ਮੈਨੂੰ ਇਹ ਦੱਸੋ ਇੱਕ, ਉਹ ਕੁੜੀ ਹੁਣ ਕੀ ਕੀ ਹਾਲਤ ਆ ਉਹਦੀ? ਉਹ ਵਾਪਸ ਚਲੀ ਜਾ ਰਹੀ ਹੈ ਜਾਂ ਕਿੱਥੇ?
ਉਹਦੀ ਕੱਲ੍ਹ ਦੀ ਫਲਾਈਟ ਆ। ਉਹਨੂੰ ਮੈਂ ਕਿਹਾ ਸੀ ਭੈਣੇ ਵਾਪਸ ਨਾ ਜਾ, ਪਰ ਉਹਦੇ ਮਾਂ ਪਿਓ ਡਰ ਗਏ ਬਹੁਤ ਜ਼ਿਆਦਾ। ਬਹੁਤ ਬਾਈ ਕੁੜੀ ਨੂੰ ਸਕੂਨ ਮਿਲਿਆ ਆ ਕਿ ਅਸੀਂ ਉੱਥੇ ਗਏ, ਪੁਲਿਸ ਪ੍ਰਸ਼ਾਸਨ ਵੀ ਉੱਥੇ ਗਿਆ, ਉਹਨਾਂ ਦਾ ਵੀ ਧੰਨਵਾਦ ਕਿ ਉੱਥੇ ਜਾ ਕੇ ਪੀ ਸੀ ਆਰ ਵੀ ਇੱਕ ਥੱਲੇ ਲਾਤੀ। ਪਰ ਉਹਦੇ ਮਾਂ ਪਿਓ ਕਹਿੰਦੇ ਆ ਯਾ ਕਿ ਇੱਕ ਵਾਰੀ ਸਾਨੂੰ ਚਿਹਰਾ ਦਿਖਾ ਦੇ, ਇੱਕ ਵਾਰੀ ਆ ਜਾ। ਹੁਣ ਉਹ ਤਿੰਨ ਤਿੰਨ ਕਸ਼ਮੀਰ ਦੀ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਕੱਲ੍ਹ ਦੀ ਅੱਜ ਰਾਤ ਦੀ ਉਹਨਾਂ ਦੀ ਫਲਾਈਟ ਆ ਤੇ ਉਹ ਵਾਪਸ ਜਾ ਰਹੀਆਂ ਨੇ। ਤਾਂ ਨਹੀਂ ਜਾ ਰਹੀਆਂ ਕਿ ਡਰ ਦੇ ਮਾਹੌਲ 'ਚ। ਉਹਨਾਂ ਨੂੰ ਇਹ ਇੱਕ ਮੈਂ ਵਿਸ਼ਵਾਸ ਦਿਵਾਤਾ, ਮੈਂ ਕਿਹਾ ਜੇ ਪੰਜਾਬ 'ਚ ਰਹੋਗੇ ਮੈਂ ਤੁਹਾਨੂੰ ਆਪਣੇ ਘਰ ਲੈ ਚੱਲਦਾ, ਇੱਥੇ ਰਹੋ ਜਦ ਤੱਕ ਤੁਸੀਂ ਸੇਫ ਹੋ, ਇੱਥੇ ਤੱਕ ਜੋ ਹੋਊਗਾ ਪਹਿਲਾਂ ਸਾਡੇ ਨਾਲ ਹੋਊਗਾ। ਉਹ ਤਾਂ ਜਾ ਰਹੀਆਂ ਨੇ ਕਿਉਂਕਿ ਮਾਂ ਪਿਓ ਨੂੰ ਸ਼ਕਲ ਦਿਖਾਉਣੀ ਉਹਨਾਂ ਨੇ, ਡਰ ਕੇ ਨਹੀਂ ਜਾ ਰਹੀਆਂ। ਇਹ ਮੈਨੂੰ ਦਿਲੋਂ ਤਸੱਲੀ ਤੇ ਸਕੂਨ ਆ ਨਵਰੀਤ ਬਾਈ, ਤੇ ਪੰਜਾਬੀਆਂ ਨੂੰ ਵੀ ਦਿਲੋਂ ਤਸੱਲੀ ਤੇ ਸਕੂਨ ਹੋਣੀ ਚਾਹੀਦੀ ਕਿ ਡਰ ਕੇ ਨਹੀਂ ਚੱਲੀਆਂ, ਸਿਰਫ ਆਪਣੇ ਮਾਂ ਪਿਓ ਨੂੰ ਮਿਲਣ ਚੱਲੀਆਂ, ਕਿਉਂਕਿ ਮਾਂ ਪਿਓ ਡਰੇ ਹੋਏ ਸੀ।
ਹੂੰ।
ਹੁਣ ਕੁੜੀਆਂ ਕੁੜੀਆਂ ਪਹਿਲਾਂ ਡਰ ਗਈਆਂ ਸੀਗੀਆਂ, ਹੁਣ ਨਹੀਂ ਡਰੀਆਂ ਹੋਈਆਂ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ। ਨਫ਼ਰਤ ਬਹੁਤ ਸੌਖੀ ਹੁੰਦੀ ਆ ਹਨਾ ਫੈਲਾਉਣੀ, ਪਰ ਕਦੇ ਜੇ ਨਫ਼ਰਤ ਪਰੇ ਹੋਵੇ ਤਾਂ ਇੱਕ ਚੀਜ਼ ਸੋਚਿਓ, ਵਿਗਾੜਨ ਵਾਲੇ ਨੇ, ਵਿਰੋਧੀ ਨੇ ਤਾਂ ਸਾਡਾ ਨੁਕਸਾਨ ਕਰਨਾ ਹੀ ਸੀ, ਪਰ ਸਾਡਿਆਂ ਦੀ ਜ਼ਿੰਮੇਵਾਰੀ ਕਿੱਥੇ ਹੈ?
ਜੇ ਇੰਨੀ ਹੀ ਜ਼ਰੂਰੀ ਸੀ ਸੁਰੱਖਿਆ ਤਾਂ ਫਿਰ ਸੁਰੱਖਿਆ ਲਾਉਣੀ ਕਿਹਨੇ ਸੀ? ਉਹਨਾਂ ਲੀਡਰਾਂ ਨੂੰ ਵੀ ਕਦੇ ਸਵਾਲ ਬ- ਕਰ ਲਓ। ਜਿਨ ਜੀ।
ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਸੌਰੀ, ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ। ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦੇ ਨਾਲ ਬਿਠਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਪੰਜਾਬ ਪੱਬਾਂ ਭਾਰ ਔਨ ਹਾਈ ਅਲਰਟ ਹੈ ਇਸ ਟੈਰਰਿਜ਼ਮ ਤੋਂ ਬਾਅਦ। ਇਹ ਡੀਜੀਪੀ ਸਾਹਿਬ ਨੇ ਬਿਆਨ ਸੀਗੇ ਕਿ ਪੰਜਾਬ ਹਾਈ ਅਲਰਟ ਤੇ ਆ, ਤਾਂ ਸਭ ਸਭ ਤੋਂ ਅਖੀਰਲੀ ਸ਼੍ਰੇਣੀ 'ਚ ਵਿਦਿਆਰਥੀ ਆਉਂਦਾ, ਸਭ ਤੋਂ ਕੋਮਲ, ਤੇ ਅਸੀਂ ਉਹ ਬੂਟੇ ਆ ਜਿਹੜੇ ਹਾਲੇ ਉੱਗ ਰਹੇ ਆ। ਸਭ ਤੋਂ ਪਹਿਲਾਂ ਅਟੈਕ ਵਿਦਿਆਰਥੀਆਂ ਤੇ ਹੋਇਆ। ਕੀ ਇਹ ਹਾਈ ਅਲਰਟ ਆ? ਇਹ ਸਰਕਾਰਾਂ ਤੋਂ ਵੀ ਪੁੱਛਣਾ ਚਾਹੁੰਦੇ ਹੋ ਕਿ ਸਾਹਿਬ ਅਸੀਂ ਨਹੀਂ, ਮੈਂ ਮਾਨ ਸਾਹਿਬ ਨੂੰ ਹਾਲੇ ਵੀ ਹੱਥ ਜੋੜ ਕੇ ਬੇਨਤੀ ਕਰਦਾ, ਪਰਚਾ ਦੇ ਦਿਓ ਕਿ ਸਾਰੇ ਟੰਗੇ ਜਾਣ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਬਾਜਵਾ ਸਾਹਿਬ ਤੋਂ ਮੈਨੂੰ ਲੱਗਦਾ ਪੁੱਛ ਗਿੱਛ ਕਰਨੀ ਬਿਜੀ ਹੈ ਨਾ, ਹੋਰ ਤਾਂ ਜ਼ਰੂਰੀ ਕੋਈ ਕੰਮ ਹੈ ਹੀ ਨਹੀਂ ਇਸ ਵੇਲੇ ਪੰਜਾਬ 'ਚ, ਮੁੱਦੇ ਬਾਕੀ ਤਾਂ ਸਾਰੇ ਹੱਲ ਹੀ ਹੋ ਗਏ।
ਸਹੀ ਜੀ, ਹਾਂਜੀ ਜੀ, ਬਿਲਕੁਲ। ਦੇਖਿਆ ਜਾਏ ਤੇ ਫਿਲਹਾਲ ਕਸ਼ਮੀਰ ਦੇ ਹਾਲਾਤ ਇਦਾਂ ਦੇ ਹੀ ਨੇ। ਮਤਲਬ ਇਹ ਚੰਡੀਗੜ੍ਹ ਕਾਲਜ ਦੇ ਯੂਨੀਵਰਸਿਟੀ ਦੀ ਇੱਕ ਲੜਕੀ, ਠੀਕ ਹੈ, ਉਹਦੇ ਬਾਰੇ 'ਚ ਮਤਲਬ ਤਿੰਨ ਹਿੰਦੂ ਮੋਟਰਸਾਈਕਲ ਤੇ ਸਾਡੇ ਵੀਰ ਜੀ ਨੇ ਇੱਕ ਮਤਲਬ ਚੜ੍ਹ ਚੜ੍ਹਦੇ ਪੰਜਾਬ ਦੇ, ਉਹਨਾਂ ਨੇ ਸਾਨੂੰ ਇਹ ਵੀਡੀਓ ਭੇਜੀ।
ਹਾਂਜੀ।
ਉਹਨਾਂ ਨੇ ਸਾਨੂੰ ਇਹਦੇ ਰਿਲੇਟਡ ਦੱਸਿਆ ਕਿ ਇਹ ਵੀਡੀਓ ਤੁਸੀਂ ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਫੈਲਾਓ, ਕਿਉਂਕਿ ਬਹੁਤ ਜ਼ਿਆਦਾ ਇਹ ਦੇਖਿਆ ਕਸ਼ਮੀਰ ਦਾ ਵਾਕਿਆ ਹੋਇਆ ਤੇ ਲੋਕ ਹਰ ਕਿਸੇ ਨੂੰ ਦਹਿਸ਼ਤਗਰਦ, ਜਿਹੜੇ ਹਿੰਦੂ ਨੇ ਉਹ ਦਹਿਸ਼ਤਗਰਦ ਸਮਝਣ ਡਏ ਨੇ, ਮੁਸਲਮਾਨਾਂ ਤੇ ਵੀ ਜ਼ੁਲਮ ਕਰਨ ਡਏ ਨੇ।
ਬਿਲਕੁਲ। ਬਿਲਕੁਲ।
ਇੱਦਾਂ ਹੀ ਇਹ ਲੜਕੀ ਜਿਹੜੀ ਯੂਨੀਵਰਸਿਟੀ ਚੋਂ ਨਿਕਲੀ ਤੇ ਉਹਨਾਂ ਨੂੰ ਲੱਗਾ ਮੁਸਲਮ ਹੈ, ਤੇ ਨਾ ਹਿੰਦੂ ਜਿਹੜੇ ਸਨ ਮੋਟਰਸਾਈਕਲ ਤੇ ਜਾ ਰਹੇ ਸਨ, ਉਹਨਾਂ ਨੇ ਉਸ ਦੇ ਨਾਲ ਬਦਤਮੀਜ਼ੀ ਕੀਤੀ, ਉਹਨੂੰ ਆਖਿਆ ਕਿ ਤੂੰ ਦਹਿਸ਼ਤਗਰਦ ਹੈ, ਤੂੰ ਇੱਥੋਂ ਚਲੀ ਜਾ, ਨੱਸ ਜਾ।
ਹਾਂਜੀ, ਕਿਉਂਕਿ ਉਹਨੇ ਹਿਜਾਬ ਕੀਤਾ ਹੋਇਆ ਸੀਗਾ, ਹਾਂਜੀ।
ਹਿਜਾਬ ਕੀਤਾ ਹੋਇਆ ਸੀ ਉਹਨੇ, ਠੀਕ ਹੈ, ਜਿਹਦੀ ਵਜ੍ਹਾ ਤੋਂ ਉਹ ਜਿਹੜੀ ਭੈਣ, ਉਹ ਕੁੜੀ ਸੀ, ਉਹ ਬਹੁਤ ਜ਼ਿਆਦਾ ਡਰ ਗਈ, ਸਹਿਮ ਗਈ।
ਹਾਂਜੀ, ਬਿਲਕੁਲ।
ਇੱਕ ਸਾਡੇ ਚੜ੍ਹਦੇ ਪੰਜਾਬ ਦੇ ਹੀ ਵੀਰ ਨੇ, ਉਹਨਾਂ ਨੇ ਜਿੱਦਾਂ ਕਿ ਉਹਨੂੰ ਆਖਿਆ ਕਿ ਤੂੰ, ਤੈਨੂੰ ਮੈਂ ਭੈਣ ਆਖਿਆ, ਤੂੰ ਮੇਰੀ ਭੈਣ ਹੈ, ਮੈਂ ਤੇਰਾ ਸਾਥ ਦਾਂਗਾ, ਤੂੰ ਡਰ ਨਾ, ਠੀਕ ਹੈ।
ਹਾਂਜੀ। ਬਿਲਕੁਲ।
ਲੇਕਿਨ ਇਹ ਨਹੀਂ ਕਿ ਤੁਸੀਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਜਿਹੜੀ ਹੈ ਉਹਨੂੰ ਕਿਸੇ ਵੀ ਤਰ੍ਹਾਂ ਉਛਾਲ ਦਿਓ ਤੇ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ ਤੁਸੀਂ ਉਹਨੂੰ ਆਪਣੇ ਮੁਲਕ ਚੋਂ ਬਾਹਰ ਕੱਢ ਦਿਓ, ਠੀਕ ਹੈ।
ਹਾਂਜੀ। ਬਿਲਕੁਲ।
ਅਗਰ ਉੱਥੇ ਮੁਸਲਮਾਨ ਰਹਿਣ ਡਏ ਨੇ, ਠੀਕ ਹੈ, ਇਹ ਤੇ ਨਹੀਂ ਕਿ ਮੁਸਲਮਾਨਾਂ ਦੇ ਉੱਤੇ ਹੁਣ ਜ਼ੁਲਮ ਕੀਤਾ ਜਾਏਗਾ।
ਹਾਂਜੀ।
ਇਹ ਤੇ ਮਾੜੀ ਗੱਲ ਹੈ। ਵੈਸੇ ਵੀ ਜਿਹੜੇ ਸਾਡੇ ਸਿੱਖ ਵੀਰ ਨੇ, ਉਸ ਕੁੜੀ ਨੂੰ ਪਤਾ ਚੱਲਿਆ ਕਿ ਜਿਹੜੇ ਸਾਡੇ ਸਿੱਖ ਨੇ ਉਹ ਸਾਡਾ ਬੜਾ ਸਾਥ ਦਿੰਦੇ ਨੇ, ਠੀਕ ਹੈ।
ਬਿਲਕੁਲ।
ਅੱਛਾ, ਅਗਰ ਕੋਈ ਇੱਕ ਚੀਜ਼, ਇੱਕ ਬੰਦਾ ਗਲਤ ਨਹੀਂ, ਉਹਨੂੰ ਤੁਸੀਂ ਗਲਤ ਆਖੀ ਜਾ ਰਹੇ ਹੋ, ਜ਼ਾਹਿਰੀ ਗੱਲ ਹੈ ਉਹ ਡਿਪਰੈਸ਼ਨ 'ਚ ਜਾਏਗਾ, ਉਹ ਆਪਣੇ ਆਪ ਨੂੰ ਕਮਤਰ ਸਮਝੇਗਾ, ਉਹ ਆਪਣੇ ਆਪ ਨੂੰ ਸਮਝੇਗਾ ਕਿ ਪਤਾ ਨਹੀਂ ਕਿਉਂ ਮੇਰੇ ਤੇ ਲੋਕ ਇਹ ਸਭ ਕੁਛ ਡਾਊਟ ਕਰ ਰਹੇ ਨੇ, ਸ਼ੱਕ ਕਰ ਰਹੇ ਨੇ।
ਹਾਂਜੀ। ਬਿਲਕੁਲ। ਹਾਂਜੀ।
ਤੇ ਬਾਕੀ ਬਹੁਤ ਵਧੀਆ ਲੱਗਾ ਨਾ ਵੀਡੀਓ ਵੇਖ ਕੇ।
ਨਹੀਂ, ਜਿੱਦਾਂ ਕਿ ਉਹ ਭਾਈ ਦੱਸਣ ਡਏ ਆ ਕਿ ਵੀ ਉੱਦਾਂ ਵੀ ਪ- ਪੰਜਾਬ ਵਾਲੇ ਜਿਹੜੇ ਆ ਬਹੁਤ ਉਹਨਾਂ ਦਾ ਅਖਲਾਕ ਅੱਛਾ ਹੁੰਦਾ, ਉਹ ਬਹੁਤ ਅੱਛੇ ਹੁੰਦੇ ਆ, ਜਿੱਦਾਂ ਕਿ ਉਹ ਹਰ ਕਿਸੇ ਦੀ ਆਏ ਗਏ ਦੀ ਇੱਜ਼ਤ ਕਰਦੇ ਆ।
ਹਾਂਜੀ, ਇੱਜ਼ਤ ਕਰਦੇ ਨੇ।
ਹਾਂਜੀ।
ਇਹ ਸਾਡਾ ਵੀਰ ਹੈ ਇੱਕ ਬਹੁਤ ਅੱਛਾ ਜੀ, ਉਹਨਾਂ ਸਾਨੂੰ ਮਤਲਬ ਕਿ ਸਾਡੀ ਉਹਦੇ ਨਾਲ ਗੱਲਬਾਤ ਹੈਗੀ ਹੈ।
ਬਿਲਕੁਲ।
ਤੇ ਵਾਕਈ ਜਿਹੜੇ ਮਤਲਬ ਕਿ ਚੜ੍ਹਦੇ ਪੰਜਾਬ ਦੇ ਸਾਡੇ ਸਿੱਖ ਸਾਡੇ ਭਰਾ ਨੇ ਨਾ, ਇਹ ਯਕੀਨ ਕਰੋ ਬਹੁਤ ਇਖਲਾਕ ਵਾਲੇ ਨੇ, ਚਾਹਤ ਵਾਲੇ ਨੇ, ਜੀ ਭੈਣ ਜੀ ਵੀਰ ਤੋਂ ਇਲਾਵਾ ਇਹ ਬੋਲਦੇ ਨਹੀਂ, ਬੜੀ ਰਿਸਪੈਕਟ ਦਿੰਦੇ ਨੇ ਇਹ, ਤੇ ਇਹ ਚੀਜ਼ ਬੜੀ ਵਧੀਆ ਲੱਗਦੀ ਹੈ।
ਹਾਂਜੀ। ਬਿਲਕੁਲ,
ਅਗਰ ਤੁਹਾਨੂੰ ਕੋਈ ਰਿਸਪੈਕਟ।
ਜਿੱਦਾਂ ਕਿ ਉਹ ਕਹਿਣ ਡਏ ਆ ਕਿ ਹੁਣ ਉਹਨਾਂ ਨੇ ਜਾਣਾ ਵਾ ਆਪਣੇ ਵੀ, ਉਹ ਕਹਿੰਦੇ ਕਿ ਡਰ ਕੇ ਨਹੀਂ ਚੱਲੀਆਂ ਹੈਗੀਆਂ, ਉਹ ਸਿਰਫ ਆਪਣੇ ਮਾਂ ਪਿਓ ਨੂੰ ਮਿਲਣ ਚੱਲੀਆਂ ਕਿਉਂਕਿ ਉਹ ਪਰੇਸ਼ਾਨ ਆ।
ਹਾਂਜੀ। ਮਿਲਣ ਚੱਲੀਆਂ ਨੇ, ਹਾਂਜੀ ਬਿਲਕੁਲ।
ਹਾਂਜੀ।
ਲੇਕਿਨ ਇਹ ਹੈ ਕਿ ਡਰਨਾ ਨਹੀਂ, ਕਿਉਂਕਿ ਸਾਡੇ ਵੀਰ ਭੈਣ ਭਰਾ ਜਿਹੜੇ ਨੇ ਉਹ ਸਾਡੇ ਨਾਲ ਨੇ। ਇਹਨਾਂ ਦਾ ਸਾਨੂੰ, ਹਾਂਜੀ,
ਬਿਲਕੁਲ, ਵੈਸੇ ਵੀ ਡਰਨਾ ਨਹੀਂ ਚਾਹੀਦਾ। ਅੱਜ ਕੱਲ੍ਹ ਦੇ ਜਿਹੜੇ ਹਾਲਾਤ ਉਹ ਵਾਕਈ ਇੱਦਾਂ ਵਾ, ਅਗਰ ਕੋਈ ਮੁਕਾਬਲਾ ਕਰਨਾ ਚਾਹੀਦਾ, ਬਿਲਕੁਲ।
ਮੁਕਾਬਲਾ ਕਰਨਾ ਚਾਹੀਦਾ ਬਲਕਿ, ਹਾਂਜੀ। ਤੇ ਇਹ ਨਹੀਂ ਕਿ ਲੜਕੀਆਂ ਨੇ ਤੇ ਸਹਿਮ ਜਾਣ, ਲੜਕੀਆਂ ਨੂੰ ਹਰ ਚੀਜ਼ ਨੂੰ ਫੇਸ ਕਰਨਾ ਚਾਹੀਦਾ ਹੈ, ਹਰ ਚੀਜ਼ ਫੇਸ ਕਰਨੀ ਆਉਣੀ ਚਾਹੀਦੀ ਹੈ।
ਹਾਂਜੀ। ਬਿਲਕੁਲ।
ਤੇ ਬਾਕੀ ਵੀਡੀਓ ਜਿਹੜੀ ਆਪਣੇ ਵਿਊਅਰਸ ਨੂੰ ਪੁੱਛਦਾ ਜੀ ਉਹਨਾਂ ਨੂੰ ਕਿੱਦਾਂ ਦੀ ਲੱਗੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਫੈਲਾਓ, ਠੀਕ ਹੈ, ਕਿਉਂਕਿ ਆ ਜਿਹੜੇ ਹੁਣ ਹਿੰਦੂ ਨੇ, ਇਹ ਨਹੀਂ ਕਿ ਹਰ ਚੀਜ਼ ਜਿਹੜੀ ਹੈ ਹਿੰਦੂ ਆਪਣੇ ਕਬਜ਼ੇ 'ਚ ਹੁਣ ਕਰ ਲੈਣ, ਹਿੰਦੂ ਜਿਹੜੇ ਕਿਸੇ ਦੇ ਉੱਤੇ ਵੀ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਲਗਾ ਦੇਣ, ਇਹ ਮਾੜੀ ਗੱਲ ਹੈ।
ਬਿਲਕੁਲ।
ਤੇ ਬਾਕੀ ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਜੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।